ਦਲਜੀਤ ਨੇ ਖੁੱਲ੍ਹ ਕੇ ਜਵਾਬ ਦਿੱਤੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਪਿਛਲੇ ਦਿਨੀਂ ਜੋ ਕਿ ਦਲਜੀਤ ਦੋਸਾਂਝ ਦੀ ਫਿਲਮ ਆਈ ਸੀ ਸਰਦਾਰ ਜੀ 3, ਉਸ ਨੂੰ ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਸੀ। ਕਾਫੀ ਸਾਰੇ ਸਿੰਗਰ, ਅਦਾਕਾਰਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਉਂਕਿ ਉਸ ਫਿਲਮ ਦੀ ਜੋ ਕਾਸਟ ਹੈ ਉਹਦੇ ਵਿੱਚ ਹਾਨੀਆ ਅਮੀਰ ਨੂੰ ਲਿੱਤਾ ਗਿਆ ਸੀ, ਜੋ ਕਿ ਪਾਕਿਸਤਾਨੀ ਅਦਾਕਾਰ ਹੈ, ਜਿਸ ਤੋਂ ਬਾਅਦ ਸਾਰਿਆਂ ਦਾ ਇਹ ਕਹਿਣਾ ਸੀ ਕਿ ਜੋ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਵਿਵਾਦ ਚੱਲ ਰਹੇ ਨੇ, ਉਸ ਤੋਂ ਬਾਅਦ ਦਲਜੀਤ ਗੱਦਾਰ ਹੈ ਤੇ ਦਲਜੀਤ ਨੂੰ ਇਹ ਫਿਲਮ ਇੱਥੇ ਰਿਲੀਜ਼ ਕਰਨ ਦਾ ਕੋਈ ਹੱਕ ਨਹੀਂ ਹੈ, ਕੋਈ ਹੱਕ ਨਹੀਂ ਦਿੱਤਾ ਜਾਵੇਗਾ। ਇਹ ਫਿਲਮ ਕਿਸੇ ਵੀ ਕੀਮਤ ਤੇ ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਜਿਸ ਤੋਂ ਬਾਅਦ ਕਿ ਇਹ ਫੈਸਲਾ ਕੀਤਾ ਗਿਆ ਕਿ ਸਰਦਾਰ ਜੀ 3 ਮੂਵੀ ਹੈ ਜੋ, ਉਹ ਸਿਰਫ ਵਿਦੇਸ਼ਾਂ ਵਿੱਚ ਹੀ ਰਿਲੀਜ਼ ਹੋਵੇਗੀ, ਭਾਰਤ ਵਿੱਚ ਰਿਲੀਜ਼ ਨਹੀਂ ਹੋਵੇਗੀ। ਜਿਸ ਤੋਂ ਬਾਅਦ ਦਲਜੀਤ ਨੇ ਇਹ ਵੀ ਫੈਸਲਾ ਮੰਨਿਆ ਤੇ ਉੱਥੇ ਹੀ ਇਹ ਚੱਲਦੇ ਚੱਲਦੇ ਵਿਵਾਦਾਂ ਤੋਂ ਬਾਅਦ ਇਹ ਵੀ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬਾਰਡਰ 2 ਮੂਵੀ ਵਿੱਚ ਜੋ ਦਲਜੀਤ ਦੋਸਾਂਝ ਨੇ, ਉਹਨਾਂ ਨੂੰ ਉਹਦੇ ਵਿੱਚ ਰੋਲ ਅਦਾ ਨਹੀਂ ਕਰਨ ਦਿੱਤਾ ਜਾਵੇਗਾ, ਉਹਨਾਂ ਨੂੰ ਬਾਰਡਰ 2 ਮੂਵੀ ਵਿੱਚੋਂ ਵੀ ਹਟਾ ਦਿੱਤਾ ਜਾਵੇਗਾ, ਕਿਉਂਕਿ ਦਲਜੀਤ ਭਾਰਤ ਦਾ ਦੋਸ਼ੀ ਹੈ, ਉਹ ਭਾਰਤ ਦੇ ਦੁੱਖ ਵਿੱਚ ਨਹੀਂ ਖੜਨਾ ਚਾਹੁੰਦਾ। ਤੇ ਇਸੇ ਤਰ੍ਹਾਂ ਦੇ ਵਿਵਾਦ ਚੱਲਦੇ ਜਾ ਰਹੇ ਸੀ, ਜਿਸ ਤੋਂ ਬਾਅਦ ਵੱਖ-ਵੱਖ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਵੀ ਪੋਸਟਾਂ ਪਾਈਆਂ ਜਾ ਰਹੀਆਂ ਸੀ। ਜਿਸ ਤੋਂ ਬਾਅਦ ਹੁਣ ਦਲਜੀਤ ਓਏ ਟੂਰ ਦੇ ਬਾਅਦ ਸਟੇਜ ਤੇ ਰਾਤੀ ਖੁੱਲ੍ਹ ਕੇ ਬੋਲੇ ਨੇ। ਉਹਨਾਂ ਨੇ ਰਾਤ ਆਪਦੇ ਸ਼ੋਅ ਦੇ ਦੌਰਾਨ ਚੱਲਦੇ ਸ਼ੋਅ ਵਿੱਚ ਸਟੇਜ ਦੇ ਉੱਪਰ ਖੜੇ ਹੋ ਕੇ ਇਹ ਚੀਜ਼ ਕਹੀ ਹੈ ਕਿ ਚਲੋ ਮੇਰੀ ਫਿਲਮ ਤਾਂ ਫਰਵਰੀ ਵਿੱਚ ਰਿਲੀਜ਼, ਫਰਵਰੀ ਵਿੱਚ ਜੋ ਹੈ ਕਾਸਟ ਕੀਤੀ ਗਈ ਸੀ, ਬਣਾਈ ਗਈ ਸੀ, ਪਰ ਜੋ ਹੁਣ ਮੈਚ ਹੋ ਰਹੇ ਨੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹੀ ਹੋ ਰਹੇ ਨੇ, ਉਹਨਾਂ ਤੇ ਲੋਕਾਂ ਦਾ ਕੋਈ ਕਿਉਂ ਰਿਐਕਸ਼ਨ ਨਹੀਂ ਆ ਰਿਹਾ, ਕੋਈ ਕਿਉਂ ਅੱਗੇ ਆ ਕੇ ਉਹਨਾਂ ਤੇ ਨਹੀਂ ਬੋਲ ਰਿਹਾ ਹੈ, ਸਿਰਫ ਮੇਰੀ ਫਿਲਮ ਤੇ ਕਿਉਂ ਜੋ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ ਸੀ। ਜਿਸ ਤੋਂ ਬਾਅਦ ਦਲਜੀਤ ਨੇ ਇਹ ਵੀ ਕਿਹਾ ਕਿ ਸਰਦਾਰ ਤੇ ਪੰਜਾਬੀ ਕਦੇ ਕਿਸੇ ਦੇ ਦੋਸ਼ੀ ਨਹੀਂ ਹੋ ਸਕਦੇ ਤੇ ਨਾ ਹੀ ਉਹ ਕਿਸੇ ਨੂੰ ਨਫ਼ਰਤ ਦੀ ਭਾਵਨਾ ਨਾਲ ਦੇਖਦੇ ਨੇ। ਇਹ ਤਾਂ ਸਾਡੀ ਉਹ ਕੌਮ ਹੈ ਜਿਹੜੀ ਹਰ ਇੱਕ ਵਿਅਕਤੀ ਦੇ ਨਾਲ ਜਾ ਕੇ ਖੜੀ ਹੁੰਦੀ ਹੈ, ਚਾਹੇ ਸਾਨੂੰ ਦੁੱਖ ਪਤਾ ਹੋਏ ਚਾਹੇ ਨਾ ਪਤਾ ਹੋਏ, ਅਸੀਂ ਫਿਰ ਵੀ ਦੁੱਖਾਂ ਦੇ ਭਾਗੀਦਾਰ ਬਣਦੇ ਹਾਂ, ਹਮੇਸ਼ਾ ਜਾ ਕੇ ਲੋਕਾਂ ਦੇ ਦੁੱਖ ਵੰਡਾਉਂਦੇ ਹਾਂ। ਉਹਨਾਂ ਨੇ ਇਹ ਭਾਵੁਕ ਗੱਲਾਂ ਕਰਦੇ ਹੋਏ ਸਟੇਜ ਤੋਂ ਇਹ ਸਾਰਾ ਜੋ ਸੁਨੇਹਾ ਹੈ ਉਹ ਦਿੱਤਾ ਹੈ ਤੇ ਉਹਨਾਂ ਨੇ ਮੈਚ ਤੇ ਸਵਾਲ ਜ਼ਰੂਰ ਉਠਾਏ ਨੇ। ਉਹਨਾਂ ਕਿਹਾ ਕਿ ਫਿਰ ਅਗਰ ਜੇ ਐਡਾ ਹੀ ਗੱਲ ਸੀ ਤਾਂ ਇਹ ਮੈਚ ਕਿਉਂ ਕਰਵਾਏ ਜਾ ਰਹੇ ਨੇ? ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਾਰਡਰ 2 ਮੂਵੀ ਦੇ ਬਾਰੇ ਵੀ ਸਪਸ਼ਟੀਕਰਨ ਦਿੱਤਾ ਗਿਆ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਾਰੀਆਂ ਵੀਡੀਓ ਨੇ ਜੋ ਵਾਇਰਲ ਹੋ ਰਹੀਆਂ ਸੀ, ਜਿਸ ਦੇ ਵਿੱਚ ਸਾਫ਼ ਦਿਖਾਈ ਦਿੱਤਾ ਜਾ ਰਿਹਾ ਹੈ ਕਿ ਦਲਜੀਤ ਦੋਸਾਂਝ ਬਾਰਡਰ 2 ਮੂਵੀ ਦਾ ਹਿੱਸਾ ਜ਼ਰੂਰ ਬਣਨਗੇ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।